ਜੰਡਿਆਲਾ ਗੁਰੂ ਵਿਖੇ ਨਹਿਰੀ ਵਿਭਾਗ ਦੇ ਰੈਸਟ ਹਾਊਸ ਦੀ ਇਮਾਰਤ ਦੀ ਰੈਨੋਵੇਸ਼ਨ ਦਾ ਕੰਮ ਦਾ ਉਦਘਾਟਨ ਕਰਦਿਆਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਕਿਹਾ ਕਿ ਸਾਡੀ ਸਰਕਾਰ ਨੇ ਨਹਿਰੀ ਦਾ ਪਾਣੀ ਵਰਤ ਕੇ ਲਗਭਗ ਜਿਹੜਾ ਕਿ ਉਹ ਵਧਾਇਆ, ਤਿੰਨ ਗੁਣਾ ਵਾਧਾ ਕੀਤਾ। ਉਹਨਾਂ ਨੇ ਦੱਸਿਆ ਕਿ ਦੋ ਹਜ਼ਾਰ ਬਾਈ ਤੱਕ ਕੇਵਲ ਇੱਕੀ ਫੀਸਦੀ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਸੀ ਤੇ ਹੁਣ ਅਸੀਂ ਨਹਿਰਾਂ, ਸੂਇਆਂ ਤੇ ਖਾਲਿਆਂ ਦੀ ਮੁਰੰਮਤ ਕਰਕੇ ਇਸ ਨੂੰ ਵਧਾ ਕੇ ਤਰੇਹਠ ਫੀਸਦੀ ਕਰ ਚੁੱਕੇ ਹਾਂ। ਉਹਨਾਂ ਨੇ ਕਿਹਾ ਹੈ ਕਿ ਇਸ ਦੇ ਨਾਲ ਦੋ ਵੱਡੇ ਫਾਇਦੇ ਹੋਏ ਨੇ, ਇੱਕ ਤਾਂ ਜ਼ਮੀਨ ਹੇਠਲਾ ਪਾਣੀ ਬਚਿਆ, ਦੂਸਰਾ ਜ਼ਮੀਨ ਵਿੱਚੋਂ ਪਾਣੀ ਕੱਢਣ ਦੇ ਲਈ ਬਿਜਲੀ ਦੀ ਘੱਟ ਵਰਤੋਂ ਹੋਈ ਹੈ।
ਅੱਜ ਜੰਡਿਆਲਾ ਗੁਰੂ ਹਲਕੇ ਦਾ ਜਿਹੜਾ ਨਹਿਰੀ ਵਿਭਾਗ ਆ, ਉਹਦੇ ਆਫਿਸ ਦੇ ਵਿੱਚ ਅਸੀਂ ਇੱਥੇ ਖੜੇ ਆ। ਇਹ ਨਹਿਰੀ ਵਿਭਾਗ ਅਠਾਰਾਂ ਸੌ ਤੇ ਪਚਾਸੀ ਦੇ ਵਿੱਚ ਬਣਿਆ ਸੀਗਾ ਅੰਗਰੇਜ਼ਾਂ ਦੇ ਵੇਲੇ, ਜਦੋਂ ਨਹਿਰੀ ਪਾਣੀ ਜਿਹੜਾ ਆ ਉਹ ਪੈਲੀਆਂ ਨੂੰ, ਖੇਤਾਂ ਨੂੰ ਜਾਂਦਾ ਹੁੰਦਾ ਸੀਗਾ ਔਰ ਜਿਹਨੂੰ ਵੀ ਪਿੰਡ ਦੇ ਕਿੰਨੀ ਪਾਣੀ ਦੀ ਅਲਾਟਮੈਂਟ ਹੋਣੀ ਆ, ਕਿੱਥੇ ਮੋਘਾ ਰੱਖਣਾ ਹੈ, ਕੀ ਆ, ਸਾਰਾ ਕੁਝ ਇੱਥੋਂ ਡਿਸਾਈਡ ਹੁੰਦਾ ਸੀਗਾ। ਹੁਣ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਆਈ ਤੇ ਫੇਰ ਅਸੀਂ ਸੋਚਿਆ ਕਿ ਨਹਿਰੀ ਪਾਣੀ ਜਿਹੜਾ ਆ ਉਹਨੂੰ ਪਿੰਡਾਂ ਤੱਕ, ਟੇਲਾਂ ਤੱਕ, ਖੇਤਾਂ ਤੱਕ ਪਹੁੰਚਾਇਆ ਜਾਵੇ ਤੇ ਉਹਦੇ ਵਾਸਤੇ ਆਫਿਸ ਵੀ ਜਿਹੜੇ ਨੇ ਨਹਿਰੀ ਵਿਭਾਗ ਦੇ, ਉਹ ਵੀ ਰੈਨੋਵੇਟ ਕਰਨੇ ਪੈਣਗੇ। ਸੋ ਅਸੀਂ ਤਿੰਨਾਂ ਸਾਲਾਂ ਦੇ ਵਿੱਚ ਜਿੱਥੇ ਇੱਕੀ ਪਰਸੈਂਟ ਨਹਿਰੀ ਪਾਣੀ ਪੈਲੀਆਂ ਨੂੰ ਜਾਂਦਾ ਸੀਗਾ, ਦੋ ਹਜ਼ਾਰ ਬਾਈ ਦੇ ਵਿੱਚ ਇੱਕੀ ਪਰਸੈਂਟ ਤੋਂ ਅਸੀਂ ਤਰੇਹਠ ਪਰਸੈਂਟ ਤੱਕ ਲੈ ਕੇ ਗਏ, ਤਰੇਹਠ ਪਰਸੈਂਟ। ਔਰ ਸਾਡੀ ਇੱਕ ਕੋਸ਼ਿਸ਼ ਆ ਕਿ ਅਸੀਂ ਨੱਬੇ ਪਰਸੈਂਟ, ਪਚਾਨਵੇਂ ਪਰਸੈਂਟ ਹੋਰ ਆਉਂਦੇ ਸਾਲ ਤੱਕ ਇਹਨੂੰ ਜਿਹੜਾ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਈਏ, ਕਿਉਂਕਿ ਉਹਦੇ ਨਾਲ ਦੋ ਸਾਨੂੰ ਸਿੱਧੇ ਸਿੱਧੇ ਫਾਇਦੇ ਹੁੰਦੇ ਆ। ਇੱਕ ਤੇ ਸਾਡਾ ਗਰਾਊਂਡ ਵਾਟਰ ਜਿਹੜਾ ਆ, ਧਰਤੀ ਹੇਠਲਾ ਪਾਣੀ ਜਿਹੜਾ ਆ ਉਹ ਬਚਦਾ, ਔਰ ਨਾਲ ਦੇ ਨਾਲ ਜਿਹੜਾ ਧਰਤੀ ਹੇਠਲੋਂ ਪਾਣੀ ਕੱਢਣ ਵਾਸਤੇ ਬਿਜਲੀ ਸਪਲਾਈ ਹੁੰਦੀ ਆ ਉਹਦਾ ਵੀ ਬਚਾਅ ਹੁੰਦਾ। ਨਹਿਰੀ ਪਾਣੀ ਵੈਸੇ ਵੀ ਇਹਦੇ ਵਿੱਚ ਜ਼ਿਆਦਾ ਤੱਤ ਹੁੰਦੇ ਨੇ, ਮਿਨਰਲ ਹੁੰਦੇ ਨੇ, ਜਦੋਂ ਇਹ ਪਾਣੀ ਪੈਲੀਆਂ ਨੂੰ ਜਾ ਕੇ ਲੱਗਦਾ ਫਸਲ ਵੀ ਜਿਹੜੀ ਆ ਉਹ ਵਧੀਆ ਹੁੰਦੀ ਆ। ਪਰ ਅਫਸੋਸ ਇਸ ਗੱਲ ਦਾ ਆ ਕਿ ਇਸ ਚੀਜ਼ ਵੱਲ ਆਜ਼ਾਦੀ ਪ੍ਰਾਪਤੀ ਤੋਂ ਸੱਤਰ ਪਝੱਤਰ ਸਾਲ ਬਾਅਦ ਤੱਕ ਧਿਆਨ ਹੀ ਨਹੀਂ ਦਿੱਤਾ ਗਿਆ। ਸੌਖੇ ਤਰੀਕੇ ਲੱਭ ਲਏ ਗਏ, ਆਪਾਂ ਪੰਪ ਲਾ ਲਏ, ਮੋਟਰਾਂ ਲਾ ਲੀਆਂ, ਟਿਊਬਵੈੱਲ ਲਾ ਲਏ। ਜਿਹੜਾ ਨਹਿਰੀ ਪਾਣੀ ਸੀਗਾ, ਜਿਹੜਾ ਸਾਡਾ ਪੈਲੀਆਂ ਨੂੰ ਜਾਣਾ ਚਾਹੀਦਾ ਸੀਗਾ, ਉਹ ਪਾਣੀ ਦੂਜਿਆਂ ਸੂਬਿਆਂ ਨੂੰ ਜਾਂਦਾ ਰਿਹਾ। ਤੁਸੀਂ ਪਿੱਛੇ ਦੇਖਿਆ ਹੀ ਹੋਊਗਾ ਕਿ ਹਰਿਆਣੇ ਨੂੰ ਪਾਣੀ ਜਿਹੜਾ ਵਾਧੂ ਫੇਰ ਦਿੱਤਾ ਗਿਆ ਸੀਗਾ, ਉਹਨੂੰ ਰੋਕਣ ਵਾਸਤੇ ਸਾਨੂੰ ਫੇਰ ਮੋਰਚੇ ਲਾਉਣੇ ਪਏ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਉੱਥੇ ਪਹੁੰਚੇ, ਸਾਡੇ ਸਾਰੇ ਵਿਧਾਇਕ ਐਮਐਲਏ ਸਾਹਿਬ ਉੱਥੇ ਪਹੁੰਚੇ। ਸੋ ਕਹਿਣ ਦਾ ਮੇਰਾ ਭਾਵ ਇਹ ਆ ਕਿ ਜੇ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਂਦਾ ਤੇ ਸਾਡਾ ਧਰਤੀ ਹੇਠਲਾ ਪਾਣੀ ਥੱਲੇ ਨਹੀਂ।